ਸਮੂਹ ਸੰਗਤਾਂ ਨੂੰ ਆਉਣ ਵਾਲੇ ਸਤਾਰਾਂ ਤਰੀਕ ਦੀ ਧੰਨ ਕਲਗੀਧਰ ਪਿਤਾ ਦੇ ਗੁਰਪੁਰਬ ਦੀ ਬਹੁਤ ਬਹੁਤ ਲੱਖ ਲੱਖ ਵਧਾਈਆਂ ਮੈਂ ਦਿੰਦੀ ਹਾਂ ਤੇ ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਪਹਿਲੀ ਵਾਰੀ ਤਖਤ ਦਮਦਮਾ ਸਾਹਿਬ 'ਚ ਬਹੁਤ ਹੀ ਧੂਮਧਾਮ ਦੇ ਨਾਲ ਇੱਥੇ ਗੁਰੂ ਸਾਹਿਬ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ। ਉਹਨਾਂ ਸੰਗਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਪਟਨਾ ਸਾਹਿਬ ਤਾਈਂ ਪਹੁੰਚ ਨਹੀਂ ਕਰ ਸਕਦੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਦਸ ਤਰੀਕ ਨੂੰ ਨਗਰ ਕੀਰਤਨ ਇੱਥੇ ਪਹੁੰਚੂਗਾ ਸੋਲਾਂ ਤਰੀਕ ਨੂੰ। ਸਮੂਹ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਪੰਦਰਾਂ ਤਰੀਕ ਨੂੰ ਪਾਠ ਦੀ ਆਰੰਭਤਾ ਹੋਊਗੀ, ਸਤਾਰਾਂ ਤਰੀਕ ਨੂੰ ਤੜਕੇ ਸਵੇਰੇ ਸੰਪੂਰਨਤਾਈ ਹੋਊਗੀ ਤੇ ਇਹਨਾਂ ਦਿਨਾਂ ਵਿੱਚ ਹੀ ਜਿੱਥੇ ਅੰਮ੍ਰਿਤਪਾਨ ਅੰਮ੍ਰਿਤ ਸੰਚਾਰ ਕੀਤਾ ਜਾਊਗਾ, ਉੱਥੇ ਦਸਤਾਰ ਬਨ ਦਸਤਾਰ ਵੀ ਬੰਨ੍ਹੀਆਂ ਜਾਣਗੀਆਂ, ਸ਼ਾਮ ਨੂੰ ਦੀਵਾਨ ਵੀ ਸਜਣਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਹੁੰਮ ਹੁਮਾ ਕੇ ਇੱਥੇ ਪਹੁੰਚਣ, ਨਗਰ ਕੀਰਤਨ ਦਾ ਵੀ ਹਿੱਸਾ ਬਣਨ। ਇੱਥੇ ਜਿਹੜੀ ਗੁਰੂ ਸਾਹਿਬ ਦੀ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਆਗਮਨ ਪੁਰਬ ਦੀ, ਉਹਦੇ ਵਾਸਤੇ ਵੀ ਸਮੂਹ ਸੰਗਤਾਂ ਵੱਡੀ ਗਿਣਤੀ 'ਚ ਤਖਤ ਦਮਦਮਾ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਦੀ ਵੱਡੀ ਖੁਸ਼ੀਆਂ ਲਈਏ। ਉਹ ਪਾਵਨ ਸਥਾਨ ਜਿੱਥੇ ਗੁਰੂ ਸਾਹਿਬ ਨੇ ਨੌ ਮਹੀਨੇ ਨੌ ਦਿਨ ਇਸ ਇਲਾਕੇ ਵਿੱਚ ਰਹੇ ਤੇ ਬਹੁਤ ਵੱਡੀ ਕਿਰਪਾ ਸਾਡੇ ਸਾਰਿਆਂ ਦੇ ਉੱਤੇ ਕੀਤੀ, ਇਸ ਨਗਰ ਦੇ ਉੱਤੇ ਕੀਤੀ, ਤੇ ਜ਼ਰੂਰ ਅਸੀਂ ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਤੇ ਉਹਨਾਂ ਦੇ ਆਗਮਨ ਪੁਰਬ ਦਾ ਖੁਸ਼ੀਆਂ ਮਨਾਈਏ।
ਮਨਾਈ ਜਾ ਰਹੀ ਹੈ, ਸਭ ਤੋਂ ਪਹਿਲਾਂ ਲੋਹੜੀ ਦੀ ਕਿਵੇਂ ਵਧਾਈ ਦੇਣੀ ਚਾਹੋਗੇ? ਦੂਜੀ ਗੱਲ ਇਹ ਹੈ, ਤੁਸੀਂ ਲੋਹੜੀ ਦੀ ਕੁੜੀਆਂ ਦੀ ਲੋਹੜੀ ਦਾ ਸੰਦੇਸ਼ ਦਿੱਤਾ ਸੀ, ਅੱਜ ਵੱਡੀ ਤਾਦਾਦ 'ਚ ਲੋਕ ਕੁੜੀਆਂ ਦੀ ਲੋਹੜੀ ਮਨਾ ਰਹੇ ਹੋ, ਕਿਵੇਂ ਮੰਨਦੇ ਹੋ ਆਪਣੀ ਮੁਹਿੰਮ ਨੂੰ ਤੁਸੀਂ?
ਅੱਜ ਲੋਹੜੀ ਦੀ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ ਸਮੂਹ ਸੰਗਤਾਂ ਨੂੰ ਤੇ ਖੁਸ਼ੀ ਹੈ ਇਸ ਗੱਲ ਦੀ ਤੇ ਜਦੋਂ ਤੋਂ ਨੰਨੀ ਸ਼ਾਹ ਦੀ ਮੁਹਿੰਮ ਸ਼ੁਰੂ ਕੀਤੀ ਹੈ, ਹਰ ਸਾਲ ਮੈਂ ਬੇਨਤੀ ਕਰਦੀ ਹਾਂ ਕਿ ਧੀਆਂ ਦੀ ਲੋਹੜੀ ਵੀ ਉਸ ਹੀ ਖੁਸ਼ੀ ਦੇ ਨਾਲ, ਉਸ ਧੂਮਧਾਮ ਨਾਲ ਮਨਾਈ ਜਾਏ ਜਿਵੇਂ ਆਪਾਂ ਪੁੱਤਾਂ ਦੀ ਮਨਾਉਂਦੇ ਹਾਂ। ਧੀ ਤੇ ਪੁੱਤ ਵਿੱਚ ਫਰਕ ਨਾ ਕਰੀਏ। ਆਹੀ ਸੁਨੇਹਾ ਅੱਜ ਵੀ ਤੁਹਾਡੇ ਪਿੰਡ 'ਚ, ਤੁਹਾਡੇ ਪਰਿਵਾਰ 'ਚ, ਜਿੱਥੇ ਵੀ ਕਿਸੇ ਧੀ ਦਾ ਜਨਮ ਹੋਇਆ, ਜ਼ਰੂਰ ਉੱਥੇ ਪਹੁੰਚ ਕੇ ਉਸ ਧੀ ਦੀ ਆਉਣ ਦੀ ਖੁਸ਼ੀ ਜ਼ਰੂਰ ਮਨਾਈਏ, ਕਿਉਂਕਿ ਜਦ ਗੁਰੂ ਸਾਹਿਬ ਨੇ ਧੀਆਂ ਨੂੰ ਸਤਿਕਾਰਿਆ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਤਿਕਾਰਿਆ, ਹਰੇਕ ਧਰਮ 'ਚ ਧੀਆਂ ਦਾ ਸਤਿਕਾਰ ਹੈਗਾ, ਫਿਰ ਕਿਉਂ ਅਸੀਂ ਧੀ ਤੇ ਪੁੱਤ ਵਿੱਚ ਫਰਕ ਕਰਦੇ ਹਾਂ? ਧੀ ਦੀ ਖੁਸ਼ੀ ਵੀ ਪੂਰੀ ਖੁਸ਼ੀਆਂ ਨਾਲ ਮਨਾਈ, ਕਿਉਂਕਿ ਆਹ ਧੀਆਂ ਹੀ ਕੱਲ੍ਹ ਦੀ ਮਾਵਾਂ ਹੈਗੀਆਂ ਜਿਹੜੇ ਸਾਡੇ ਵੰਸ਼ ਨੂੰ ਅੱਗੇ ਲੈ ਕੇ ਜਾਣਗੀਆਂ। ਸੋ ਇਹਨਾਂ ਨੂੰ ਪੁੱਤਾਂ ਤੋਂ ਘੱਟ ਨਾ ਸਮਝੀਏ, ਇਹਨਾਂ ਦੀ ਵੀ ਖੁਸ਼ੀ ਪੂਰੀ ਤਰ੍ਹਾਂ ਮਨਾਈਏ।